ਅੱਜ ਅਸੀਂ ਇੱਥੇ ਸਾਡੇ ਜਿਲ੍ਹਾ ਡਰਗ ਡੀਡਿਕਸ਼ਨ ਸੈਂਟਰ ਚ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿੱਦਾਂ ਸਰਕਾਰ ਦਾ ਪ੍ਰੋਗਰਾਮ ਚੱਲਦਾ ਉਸ ਦੇ ਤਹਿਤ ਅਸੀਂ ਜਿਹੜੇ ਸਾਡੇ ਨਸ਼ਾ ਗ੍ਰਸਤ ਸਾਡੇ ਮਰੀਜ਼ ਨੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਗਿਆ ਸਾਡੇ ਡਿਸਟ੍ਰਿਕਟ ਦੇ ਵਿੱਚ ਸਾਡੇ ਪੱਕੇ ਜਮਾਜਨ ਸੀ ਜਿਹੜੇ ਕਿ ਜਿਨ੍ਹਾਂ ਨੇ ਨਸ਼ਾ ਛੱਡ ਚੁੱਕੇ ਆ ਉਹਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ ਫਰੀਡਮ ਫ্রম ਡਰੱਗਸ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਇਸ ਇਸ ਦੇ ਵਿੱਚ ਡਰੱਗਸ ਦੇ ਵਿੱਚ ਕੀਤਾ ਹੈਗਾ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ ਤੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਸੀ ਕਿਉਂਕਿ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਉਹਨਾਂ ਨੇ ਆਪ ਡਰੱਗ ਛੱਡੀ ਹੈ ਉਹਨਾਂ ਦੀ ਸੁਸਾਇਟੀ ਦੇ ਵਿੱਚ 70 80 ਮੈਂਬਰ ਹੈਗੇ ਨੇ ਤੇ ਉਹਨਾਂ ਨੇ ਗਾਹਾਂ ਜਿਹੜੇ ਸਾਡੇ ਹੋਰ ਮਰੀਜ਼ ਨੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇੱਥੇ ਲੈ ਕੇ ਆਏ ਆ ਕਿ ਇਹ ਪ੍ਰੋਗਰਾਮ ਲਿਖਿਆ ਗਿਆ ਸਾਰੇ ਸਾਡੇ ਜਿਹੜੇ ਪਰੀਜ਼ ਨੇ ਚੌਂਟੀ ਵਾਲੇ ਤੇ ਦੂਸਰੇ ਜਿਹੜੇ ਬਰੀਜ਼ਨ ਡਿਕਸ਼ਨ ਸੈਂਟਰ ਦੇ ਉਹਨਾਂ ਨੂੰ ਉਸੀ ਬਿਠਾ ਕੇ ਤੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਨਾਲ ਹੋਰ ਵੀ ਮਤਵਰ ਸਾਡੇ ਡਾਕਟਰ ਸਾਹਿਬਾਨ ਸਾਡਾ ਸਟਾਫ ਇੱਥੋਂ ਦਾ ਉਹ ਸਾਰੇ ਇੱਥੇ ਹਾਜ਼ਰ ਹੋਏ ਨੇ ਅਸੀਂ ਆਪਣੀ ਸਪੀਸਿਫਿਕ ਦੇ ਰਾਹੀਂ ਡਾਕਟਰ ਬ੍ਰਿੰਦਰ ਮਾਹਣ ਜਿਹੜੇ ਕਿ ਸਾਡੇ ਨੋਡਲ ਆਫਸਰ ਨੇ ਡਿਸਟ੍ਰਿਕਟ ਦੇ ਤੇ ਡਾਕਟਰ ਮੈਤਰੀ ਜਿਹੜੇ ਕਿ ਡਾਇਰੈਕਟ ਡਿਕਸ਼ਨ ਸੈਂਟਰ ਸਾਡੇ ਦੋਨੇ ਜਿਹੜੇ ਪਟਾਲੇ ਅਤੇ ਗੁਰਦਾਸਪੁਰ ਵਾਲਿਆਂ ਨੂੰ ਦੇਖਦੇ ਨੇ ਉਹ ਵੀ ਇੱਥੇ ਹਾਜ਼ਰ ਹੋਏ ਨੇ ਉਹਨਾਂ ਦੇ ਸਪੀਚਿਸ ਰਾਹੀਂ ਅਸੀਂ ਉਹਨਾਂ ਨੂੰ ਗਿਆਨ ਦਿੱਤਾ ਵੀ ਕਿ ਇਹ ਡਰਗ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ ਤੇ ਅੱਜ ਇਹ ਪ੍ਰੋਗਰਾਮ ਮਾਧਿਅਮ ਰਾਹੀਂ ਡੀ ਸਾਹਿਬ ਨੇ ਵੀ ਇੱਥੇ ਹਾਜ਼ਰੀ ਭਰਨੀ ਸੀ ਕਿਉਂਕਿ ਉਹਨਾਂ ਦੀ ਇੱਕ ਸਪੈਸ਼ਲੀ ਬੀਸੀ ਆ ਗਈ ਹੈ ਜਿਹੜੀ ਕਿ ਚੀਫ ਸੈਕਟਰੀ ਸਾਹਿਬ ਨਾਲ ਸੀਗੀ ਇਸ ਕਰਕੇ ਉਹ ਆ ਨਹੀਂ ਸਕੇ ਤੇ ਅਸੀਂ ਸਾਡੇ ਇਨਾਮ ਵੰਡ ਸਮਾਰੋਹ ਤੇ ਮੋਟੀਵੇਸ਼ਨਲ ਸਭ ਤੋਂ ਕਰਨਾ ਪਿਆ ਤੇ ਮੈਂ ਤੁਹਾਡੇ মিডিਆ ਦੇ ਰਾਹੀਂ ਇਹ ਸਾਡੇ ਗਦਾਸਪੁਰ ਵਾਸੀਆਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਕੋਈ ਨਸ਼ਾ ਇਹ ਜੀ ਬਿਮਾਰੀ ਨਹੀਂ ਹੈ ਜਿਹਨੂੰ ਨਹੀਂ ਛੱਡਿਆ ਜਾ ਸਕਦਾ ਸਾਰੇ ਅੱਗੇ ਆਉਣ ਤੇ ਸਾਡੇ ਜਿਹੜੇ ਇਹ ਆਰਗੇਨਾਈਜੇਸ਼ਨਾਂ ਉਹ ਵੀ ਯੋਗਦਾਨ ਪਾਉਂਦੀਆਂ ਸਾਡੇ ਡਿਫਰੈਂਸ ਸੈਂਟਰ ਨੇ ਜਿੱਥੇ ਦਾ ਇਲਾਜ ਫ੍ਰੀ ਹੈ ਗਵਰਨਮੈਂਟ ਵੱਲੋਂ ਬਿਲਕੁਲ ਇੱਕ ਰੁਪਈਆ ਨਹੀਂ ਲੱਗਦਾ ਸਾਡੇ ਕੋਲੇ ਜਿਹੜੇ ਸਾਡੇ ਬੈੱਡ ਨੇ 20 ਬੈੱਡ ਸਾਡੇ ਕੋਲ ਇੱਥੇ ਨੇ ਸਰਕਾਰੀ 10 ਬੈੱਡ ਸਾਡੇ ਕੋਲ ਪ੍ਰਾਈਵ ਉੱਥੇ ਵਟਾਰੇ ਹੈਗੇ ਸਰਕਾਰੀ ਪ੍ਰਾਈਵੇਟ ਸੈਕਟਰ ਦੇ ਵੀ ਸਾਡੇ ਕੋਲ ਬੈੱਡ ਅਵੇਲੇਬਲ ਹੈਗੇ ਨੇ ਤੇ ਜੇ ਕਿਸੇ ਕੋਈ ਪੀੜ ਹੈ ਤਾਂ ਸਾਡੇ ਕੋਲੇ ਲੈ ਕੇ ਆਓ ਇੱਥੇ ਲੈ ਕੇ ਆਓ ਬਟਾਲੇ ਲੈ ਕੇ ਜਾਓ ਡਾਕਟਰ ਮੈਤਰੀ ਨਾਲ ਸੰਪਰਕ ਕਰੋ ਡਾਕਟਰ ਬ੍ਰਿੰਦਰ ਨਾਲ ਸੰਪਰਕ ਕਰੋ ਜੇ ਕੋਈ ਹੈਗੀ ਹੈ ਤਾਂ ਉਹਨਾਂ ਦਾ ਅਸੀਂ ਫ੍ਰੀ ਇਲਾਜ ਇਹ ਸੈਂਟਰਾਂ ਤੇ ਕਰਾਂਗੇ ਕਿਸੇ ਦੇ ਵੀ ਇੱਕ ਵੀ ਪੈਸਾ ਨਹੀਂ ਲੱਗੇਗਾ ਗਵਰਨਮੈਂਟ ਦੀ ਪਾਲਿਸੀ ਆ ਵੀ ਵਿਦਆਊਟ ਕੋਈ ਵੀ ਮਨੀ ਇਹ ਜਿਹੜਾ ਇਲਾਜ ਸਾਰੇ ਸਾਡੇ ਸੈਂਟਰਾਂ ਦੇ ਫ੍ਰੀ ਕੀਤਾ ਜਾਊਗਾ